आप सिख हो? हैं? दसवें पातशाह जी का नाम सुनाओ।
ਸ਼੍ਰੀ ਗੁਰੂ ਰਾਮਦਾਸ ਜੀ।
ਸੱਚੀ ਸੱਚੀ ਬਤਾਓ, ਕਿਹੜੇ ਧਰਮ ਤੋਂ ਤੁਸੀਂ ਦੱਸਦੇ ਹੋ? ਸਿੱਖ ਹੋ, ਈਸਾਈ ਹੋ, ਕੇ ਹੋ, ਕਿਹੜੇ ਧਰਮ ਤੋਂ? ਹਿੰਦੂ ਹੋ?
ਸਿੱਖ ਆ ਭਾਜੀ।
ਸਿੱਖ ਨੇ। ਤੂੰ ਹੁਣ ਬੋਲਿਆ ਕਿ ਮੈਂ ਸਿੱਖ ਬਣਨ ਵਾਲਾ ਹਾਂ।
ਮੇਰੇ ਕੇਸ ਛੋਟੇ ਆ ਭਾਜੀ, ਕੇਸ ਛੋਟੇ ਆ ਜੀ।
ਅੱਛਾ।
ਉੱਦਾਂ ਮੈਂ ਪਰਨਾ ਬੰਨ੍ਹ ਕੇ ਰੱਖੇ ਆ।
ਅੱਛਾ।
ਹਾਂਜੀ।
ਬਾਲ ਤੇਰੇ ਸਿਰ ਤੇ ਤਾਂ ਹੈ ਨਹੀਂ ਹੈ।
ਹਾਂਜੀ, ਹੈਗੇ ਨਹੀਂ ਆ, ਮੈਨੂੰ ਪਤਾ ਹੈ।
ਤਾਂ ਪਤਾ ਨਹੀਂ ਤੂੰ ਸਿੱਖ ਹੈ ਹੀ ਨਹੀਂ ਹੈ, ਤਾਂ ਹੀ ਤੇਰੇ ਸਿਰ ਤੇ ਬਾਲ ਨਹੀਂ ਹੈ। ਬਾਈ, ਇਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਨਾ ਕਰੋ ਯਾਰ।
ਇਹ ਰੋਜ਼ ਜਿਹੜੇ ਪਤਾ ਨਹੀਂ ਕਿੰਨੇ ਪੈਸੇ ਇਕੱਠੇ ਕਰਦੇ ਨੇ।
ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਯਾਰ?
ਪੈਸੇ ਲਿਆਂਦੇ ਵੀ ਸਾਡੇ ਦਿਓ ਪੈਸੇ।
ਤੁਸੀਂ ਲੋਕਾਂ ਘਰੋਂ ਪੈਸੇ ਮੰਗ ਮੰਗ ਕੇ ਅਮੀਰ ਹੋ ਯਾਰ, ਕੋਈ ਸ਼ਰਮ ਕਰੋ ਤੁਸੀਂ। ਮਾਂ ਆਪਣੇ ਧਰਮ ਦੀ ਕਿਉਂ, ਮਤਲਬ ਦੂਜੇ ਦੇ ਧਰਮ ਦੀ ਬੇਇੱਜ਼ਤੀ ਕਿਉਂ ਕਰੇ ਤੁਸੀਂ? ਪਿੱਛੋਂ ਪਤਾ ਨਹੀਂ ਕਿਹੜੇ ਧਰਮ ਦੇ ਹੋ, ਅੱਗੇ ਸਿੱਖ ਧਰਮ ਤੁਸੀਂ ਬਣੀ ਲੋਕਾਂ ਘਰ ਮੰਗਣ ਜਾ ਰਹੇ ਹੋ।
ਹੁਣ ਤੁਸੀਂ ਪਠਾਨਕੋਟ ਰਹਿੰਦੇ ਹੋ, ਪੈਸੇ ਤੁਸੀਂ ਖਾਂਦੇ ਹੋ ਫਿਰ ਉਹਦੇ ਨਾਂ ਪਰ
ਜੀ।
ਰਹਿਣ ਵਾਲਾ ਪਠਾਨਕੋਟ ਦਾ, ਚੈਰਿਟੀ ਤੁਹਾਡੀ ਜਲੰਧਰ ਹੈ, ਘੁੰਮ ਰਹੇ ਸੀ ਹਿਮਾਚਲ ਚੋਂ ਯਾਰ।
ਨੇ।
ਪੰਜਾਬ ਕਦੋਂ ਇੰਨਾ ਉਹ ਹੋ ਗਿਆ ਕਿ ਜਿਹੜੇ ਤੁਹਾਡੇ ਵਰਗੇ ਬੰਦੇ ਇੱਥੇ ਹਿਮਾਚਲ ਜਾ ਕੇ ਮੰਗਣ? ਉਹ ਤਾਂ ਅੱਗੇ ਇੰਨੇ ਦਇਆਵਾਨ ਹੁੰਦੇ ਨੇ, ਉਹਦੇ ਜਿੰਨਾ ਕੋਈ ਸ਼ਰਧਾਲੂ ਤਾਂ ਕੋਈ ਹੁੰਦਾ ਨਹੀਂ ਹੈ, ਤਾਂ ਤੁਸੀਂ ਸਿੱਖ ਧਰਮ ਦੀ ਬਦਨਾਮ ਕਰੇ ਕਰਦੇ ਯਾਰ।
ਤੇ ਫਿਰ ਇਹ ਪੈਸੇ ਕਿੱਥੇ ਭੇਜਦੇ ਤੁਸੀਂ?
ਹਿਮਾਚਲ ਜਾ ਕੇ ਤੁਸੀਂ ਮੰਗੇ ਕਰਦੇ ਹੋ ਯਾਰ, ਕੁਛ ਤਾਂ ਸ਼ਰਮ ਕਰੋ ਯਾਰ ਤੁਸੀਂ,
ਹੈਂ? ਆਪਣੇ ਢਿੱਡ 'ਚ ਭੇਜ ਦਿਓ।
ਮੇਰੀ ਗੱਲ ਸੁਣ, ਇਹ ਕੰਮ
ਆਂਦੇ ਵੀ ਤੁਸੀਂ ਆ ਜੀ ਨਵਾਬ ਹੁੰਦੇ।
ਠੀਕ ਹੈ ਨਾ? ਹੁਣ ਸਾਡੇ ਭਰਾ ਪਿੱਛੇ ਫੈਮਿਲੀ ਹੈ, ਬੱਚੇ, ਸਾਰਾ ਕੁਛ ਹੈ, ਤਾਂ ਤੁਸੀਂ ਮਤਲਬ ਅਸੀਂ ਕਿੱਦਾਂ ਯਕੀਨ ਕਰ ਲਈ ਯਾਰ? ਤੇਰੇ ਕੋਲ ਥਾਣੇ ਦੀ ਪਰਮਿਸ਼ਨ ਹੈਗੀ ਹੈ, ਇੰਦੋਰਾ ਥਾਣੇ ਦੀ?
ਸੋ
ਕਿ ਮੈਂ ਇੰਦੋਰਾ ਥਾਣੇ ਜੇ ਆਇਆ, ਉੱਥੇ ਪਰਮਿਸ਼ਨ, ਆਪਣਾ ਆਧਾਰ ਕਾਰਡ ਦਰਜ ਕਰਾਇਆ ਕਿ ਫਲਾਣੇ ਪਿੰਡ ਜਾਣਾ ਜੀ, ਪਰਮਿਸ਼ਨ ਹੈ ਤੇਰੇ ਕੋਲ?
ਨਹੀਂ ਚੱਲੇ,
ਪ੍ਰਧਾਨ ਦੀ ਪਰਮਿਸ਼ਨ ਹੈ ਤੇਰੇ ਕੋਲ?
ਫਿਰ ਪਰਚੀਆਂ ਕਿਉਂ ਕੱਟੀਆਂ?
ਫਿਰ ਤੂੰ ਪਿੰਡ 'ਚ ਇੰਟਰ ਕਿੱਦਾਂ ਹੋ ਗਿਆ?
ਇੱਥੇ ਕਿੱਦਾਂ ਬਿੰਦਰ
ਪਿੰਡ 'ਚ ਇੰਟਰ ਕਿੱਦਾਂ ਹੋ ਗਿਆ ਯਾਰ ਤੂੰ? ਤੇਰੇ ਬੈਗ 'ਚ ਦਿਖਾ ਕਿਆ ਕਾ। ਆਪ ਸਿੱਖ ਹੋ? ਹੈਂ? ਦਸਵੇਂ ਪਾਤਸ਼ਾਹ ਜੀ ਦਾ ਨਾਮ ਸੁਣਾਓ।
ਸ਼੍ਰੀ ਗੁਰੂ ਰਾਮਦਾਸ ਜੀ।
ਸੱਚੀ ਸੱਚੀ ਬਤਾਓ, ਕਿਹੜੇ ਧਰਮ ਤੋਂ ਤੁਸੀਂ ਦੱਸਦੇ ਹੋ? ਸਿੱਖ ਹੋ, ਈਸਾਈ ਹੋ, ਕੇ ਹੋ, ਕਿਹੜੇ ਧਰਮ ਤੋਂ? ਹਿੰਦੂ ਹੋ?
ਸਿੱਖ ਆ ਭਾਜੀ।
ਸਿੱਖ ਨੇ। ਤੂੰ ਹੁਣ ਬੋਲਿਆ ਕਿ ਮੈਂ ਸਿੱਖ ਬਣਨ ਵਾਲਾ ਹਾਂ।
ਮੇਰੇ ਕੇਸ ਛੋਟੇ ਆ ਭਾਜੀ, ਕੇਸ ਛੋਟੇ ਆ ਜੀ।
ਅੱਛਾ।
ਉੱਦਾਂ ਮੈਂ ਪਰਨਾ ਬੰਨ੍ਹ ਕੇ ਰੱਖੇ ਆ।
ਅੱਛਾ।
ਹਾਂਜੀ।
ਬਾਲ ਤੇਰੇ ਸਿਰ ਤੇ ਤਾਂ ਹੈ ਨਹੀਂ ਹੈ।
ਹਾਂਜੀ, ਹੈਗੇ ਨਹੀਂ ਆ, ਮੈਨੂੰ ਪਤਾ ਹੈ।
ਤਾਂ ਪਤਾ ਨਹੀਂ ਤੂੰ ਸਿੱਖ ਹੈ ਹੀ ਨਹੀਂ ਹੈ, ਤਾਂ ਹੀ ਤੇਰੇ ਸਿਰ ਤੇ ਬਾਲ ਨਹੀਂ ਹੈ। ਬਾਈ, ਇਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਨਾ ਕਰੋ ਯਾਰ।
ਇਹ ਰੋਜ਼ ਜਿਹੜੇ ਪਤਾ ਨਹੀਂ ਕਿੰਨੇ ਪੈਸੇ ਇਕੱਠੇ ਕਰਦੇ ਨੇ।
ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਯਾਰ?
ਪੈਸੇ ਲਿਆਂਦੇ ਵੀ ਸਾਡੇ ਦਿਓ ਪੈਸੇ।
ਤੁਸੀਂ ਲੋਕਾਂ ਘਰੋਂ ਪੈਸੇ ਮੰਗ ਮੰਗ ਕੇ ਅਮੀਰ ਹੋ ਯਾਰ, ਕੋਈ ਸ਼ਰਮ ਕਰੋ ਤੁਸੀਂ। ਮਾਂ ਆਪਣੇ ਧਰਮ ਦੀ ਕਿਉਂ, ਮਤਲਬ ਦੂਜੇ ਦੇ ਧਰਮ ਦੀ ਬੇਇੱਜ਼ਤੀ ਕਿਉਂ ਕਰੇ ਤੁਸੀਂ? ਪਿੱਛੋਂ ਪਤਾ ਨਹੀਂ ਕਿਹੜੇ ਧਰਮ ਦੇ ਹੋ, ਅੱਗੇ ਸਿੱਖ ਧਰਮ ਤੁਸੀਂ ਬਣੀ ਲੋਕਾਂ ਘਰ ਮੰਗਣ ਜਾ ਰਹੇ ਹੋ।
ਹੁਣ ਤੁਸੀਂ ਪਠਾਨਕੋਟ ਰਹਿੰਦੇ ਹੋ, ਪੈਸੇ ਤੁਸੀਂ ਖਾਂਦੇ ਹੋ ਫਿਰ ਉਹਦੇ ਨਾਂ ਪਰ
ਜੀ।
ਰਹਿਣ ਵਾਲਾ ਪਠਾਨਕੋਟ ਦਾ, ਚੈਰਿਟੀ ਤੁਹਾਡੀ ਜਲੰਧਰ ਹੈ, ਘੁੰਮ ਰਹੇ ਸੀ ਹਿਮਾਚਲ ਚੋਂ ਯਾਰ।
ਨੇ।
ਪੰਜਾਬ ਕਦੋਂ ਇੰਨਾ ਉਹ ਹੋ ਗਿਆ ਕਿ ਜਿਹੜੇ ਤੁਹਾਡੇ ਵਰਗੇ ਬੰਦੇ ਇੱਥੇ ਹਿਮਾਚਲ ਜਾ ਕੇ ਮੰਗਣ? ਉਹ ਤਾਂ ਅੱਗੇ ਇੰਨੇ ਦਇਆਵਾਨ ਹੁੰਦੇ ਨੇ, ਉਹਦੇ ਜਿੰਨਾ ਕੋਈ ਸ਼ਰਧਾਲੂ ਤਾਂ ਕੋਈ ਹੁੰਦਾ ਨਹੀਂ ਹੈ, ਤਾਂ ਤੁਸੀਂ ਸਿੱਖ ਧਰਮ ਦੀ ਬਦਨਾਮ ਕਰੇ ਕਰਦੇ ਯਾਰ।
ਤੇ ਫਿਰ ਇਹ ਪੈਸੇ ਕਿੱਥੇ ਭੇਜਦੇ ਤੁਸੀਂ?
ਹਿਮਾਚਲ ਜਾ ਕੇ ਤੁਸੀਂ ਮੰਗੇ ਕਰਦੇ ਹੋ ਯਾਰ, ਕੁਛ ਤਾਂ ਸ਼ਰਮ ਕਰੋ ਯਾਰ ਤੁਸੀਂ,
ਹੈਂ? ਆਪਣੇ ਢਿੱਡ 'ਚ ਭੇਜ ਦਿਓ।
ਮੇਰੀ ਗੱਲ ਸੁਣ, ਇਹ ਕੰਮ
ਆਂਦੇ ਵੀ ਤੁਸੀਂ ਆ ਜੀ ਨਵਾਬ ਹੁੰਦੇ।
ਠੀਕ ਹੈ ਨਾ? ਹੁਣ ਸਾਡੇ ਭਰਾ ਪਿੱਛੇ ਫੈਮਿਲੀ ਹੈ, ਬੱਚੇ, ਸਾਰਾ ਕੁਛ ਹੈ, ਤਾਂ ਤੁਸੀਂ ਮਤਲਬ ਅਸੀਂ ਕਿੱਦਾਂ ਯਕੀਨ ਕਰ ਲਈ ਯਾਰ? ਤੇਰੇ ਕੋਲ ਥਾਣੇ ਦੀ ਪਰਮਿਸ਼ਨ ਹੈਗੀ ਹੈ, ਇੰਦੋਰਾ ਥਾਣੇ ਦੀ?
ਸੋ
ਕਿ ਮੈਂ ਇੰਦੋਰਾ ਥਾਣੇ ਜੇ ਆਇਆ, ਉੱਥੇ ਪਰਮਿਸ਼ਨ, ਆਪਣਾ ਆਧਾਰ ਕਾਰਡ ਦਰਜ ਕਰਾਇਆ ਕਿ ਫਲਾਣੇ ਪਿੰਡ ਜਾਣਾ ਜੀ, ਪਰਮਿਸ਼ਨ ਹੈ ਤੇਰੇ ਕੋਲ?
ਨਹੀਂ ਚੱਲੇ,
ਪ੍ਰਧਾਨ ਦੀ ਪਰਮਿਸ਼ਨ ਹੈ ਤੇਰੇ ਕੋਲ?
ਫਿਰ ਪਰਚੀਆਂ ਕਿਉਂ ਕੱਟੀਆਂ?
ਫਿਰ ਤੂੰ ਪਿੰਡ 'ਚ ਇੰਟਰ ਕਿੱਦਾਂ ਹੋ ਗਿਆ?
ਇੱਥੇ ਕਿੱਦਾਂ ਬਿੰਦਰ।
ਪਿੰਡ 'ਚ ਇੰਟਰ ਕਿੱਦਾਂ ਹੋ ਗਿਆ ਯਾਰ ਤੂੰ? ਤੇਰੇ ਬੈਗ 'ਚ ਦਿਖਾ ਕਿਆ ਕਾ।